ਪੰਜਾਬ ਵਿੱਚ ਹਾਲ ਹੀ ਵਿੱਚ ਆਏ ਖਤਰਨਾਕ ਹੜ੍ਹਾਂ ਨੇ ਪਿੰਡ ਲਦਾਲ ਸਮੇਤ ਸੈਂਕੜੇ ਪਿੰਡਾਂ ਨੂੰ ਭਾਰੀ ਨੁਕਸਾਨ ਪਹੁੰਚਾਇਆ ਸੀ। ਇਸ ਆਫਤ ਕਾਰਨ ਬੇਘਰ ਹੋਏ ਪਿੰਡ ਲਦਾਲ ਦੇ ਇੱਕ ਗਰੀਬ ਪਰਿਵਾਰ ਲਈ ਲਹਿਰਾਗਾਗਾ ਪੁਲਿਸ ਨੇ ਨਵਾਂ ਪੱਕਾ ਮਕਾਨ ਬਣਵਾਇਆ ਹੈ। ਐਸਐਸਪੀ Sangrur ਸਰਤਾਜ ਚਹਿਲ ਨੇ ਪਿੰਡ ਵਿੱਚ ਆਯੋਜਿਤ ਇੱਕ ਸਮਾਗਮ ਦੌਰਾਨ ਇਸ ਮਕਾਨ ਦੀਆਂ ਚਾਬੀਆਂ ਪਰਿਵਾਰ ਨੂੰ ਸੌਂਪੀਆਂ ਅਤੇ ਪਿੰਡ ਦੇ ਨੌਜਵਾਨਾਂ, ਕਲੱਬ ਅਤੇ ਪੁਲਿਸ ਦੇ ਸਹਿਯੋਗ ਦੀ ਸ਼ਲਾਘਾ ਕੀਤੀ। ਉਨ੍ਹਾਂ ਕਿਹਾ ਕਿ ਪੁਲਿਸ ਨਾ ਸਿਰਫ ਕਾਨੂੰਨ ਦੀ ਰਾਖੀ ਕਰਦੀ ਹੈ, ਸਗੋਂ ਲੋਕਾਂ ਦੀਆਂ ਮੁਸਕਾਨਾਂ ਵਾਪਸ ਲਿਆਉਣ ਦੇ ਵਿੱਚ ਸਹਾਈ ਹੁੰਦੀ ਹੈ। ਉਨ੍ਹਾਂ ਨੇ ਡੀਐਸਪੀ ਦਪਿੰਦਰਪਾਲ ਸਿੰਘ ਜੇਜੀ, ਐਸਐਚਓ ਕਰਮਜੀਤ ਸਿੰਘ ਦੀ ਸਮਾਜ ਸੇਵੀ ਭੂਮਿਕਾ ਦੀ ਭਰਪੂਰ ਸ਼ਲਾਘਾ ਕੀਤੀ ਹੈ।
ਅੱਜ ਅਸੀਂ ਪਿੰਡ ਲਦਾਲ ਦੇ ਵਿੱਚ ਆਏ ਹਾਂ ਕਿ ਇੱਕ ਹੜ੍ਹ ਪੀੜਤ ਪਰਿਵਾਰ ਦਾ, ਜਿਨ੍ਹਾਂ ਦਾ ਘਰ ਢਹਿ ਗਿਆ ਸੀਗਾ, ਜਿਹੜੇ ਇਹ ਪਿੱਛੇ ਬਹੁਤ ਜ਼ਿਆਦਾ ਘਾਤਕ ਮੀਂਹ ਪਿਆ ਸੀਗਾ, ਹੜ੍ਹ ਆਏ ਸੀ ਉਸ ਦੇ ਕਾਰਨ, ਤੇ ਉਸ ਨੂੰ ਦੇਖਦੇ ਹੋਏ ਸਾਡੀ Punjab Police ਦੀ ਟੀਮ, ਸਾਡੀ Sangrur ਪੁਲਿਸ ਦੀ ਟੀਮ, ਸਾਡੇ ਡੀਐਸਪੀ ਲਹਿਰਾ ਸਰਦਾਰ ਦੀਪਿੰਦਰ ਜੇਜੀ ਅਤੇ ਐਸਐਚਓ ਸਰਦਾਰ ਕਰਮਜੀਤ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਪਿੰਡ ਦੇ ਨੌਜਵਾਨਾਂ ਦੇ ਨਾਲ ਮਿਲ ਕੇ ਅੱਜ ਉਹੀ ਘਰ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਹੈ, ਨੂੰ ਬਿਲਕੁਲ ਇੱਕ ਨਵਾਂ ਚਿਹਰਾ ਦੇਤਾ। ਬਿਲਕੁਲ ਉਹ ਘਰ ਨੂੰ ਤਿਆਰ ਕਰਕੇ ਜਿਹੜਾ ਪੀੜਤ ਪਰਿਵਾਰ ਸੀ ਉਹਨਾਂ ਨੂੰ ਉਹਨਾਂ ਦੇ ਸਪੁਰਦ ਕੀਤਾ, ਉਹਨਾਂ ਨੂੰ ਹੈਂਡਓਵਰ ਕੀਤਾ। ਮੈਂ ਇਹ ਕਹਾਂਗਾ ਕਿ ਇਹ ਜੋ ਇਹਨਾਂ ਨੇ ਉਪਰਾਲਾ ਕੀਤਾ ਹੈ, ਬੜਾ ਹੀ ਸ਼ਲਾਘਾਯੋਗ ਹੈ, ਬਹੁਤ ਹੀ ਨੇਕ ਨੀਤ ਨਾਲ ਇਹਨਾਂ ਨੇ ਕੀਤਾ ਹੈ। ਤੇ ਅਗਰ ਇਸੀ ਤਰੀਕੇ ਨਾਲ Punjab Police ਤੇ ਸਾਡੇ ਜਿਹੜੇ ਇਹ ਨੌਜਵਾਨ ਪੀੜ੍ਹੀ ਹੈ ਕੰਮ ਕਰਨਗੇ, ਤਾਂ ਅਸੀਂ ਪੰਜਾਬ ਨੂੰ ਜੜ੍ਹ ਤੋਂ ਨਸ਼ਾ ਮੁਕਤ ਕਰ ਸਕਦੇ ਹਾਂ ਤੇ ਨਸ਼ੇ ਦੇ ਕੋਹੜ ਨੂੰ ਖਤਮ ਕਰ ਸਕਦੇ ਹਾਂ।
ਸਰ, ਨੌਜਵਾਨਾਂ ਦਾ ਵੱਡਾ ਰੋਲ ਰਿਹਾ ਹੈ ਇਸ ਘਰ ਬਣਾਉਣ ਦੇ ਵਿੱਚ, ਪੁਲਿਸ ਨੇ ਬਹੁਤ ਵਧੀਆ ਯੋਗਦਾਨ ਦਿੱਤਾ ਹੈਗਾ, ਕਿਸ ਤਰ੍ਹਾਂ?
ਜੀ ਬਿਲਕੁਲ, ਮੈਂ ਇੱਥੇ ਦੇ ਜਿਹੜੇ ਨੌਜਵਾਨ ਸਾਡੇ ਸਾਰੇ ਬੱਚੇ ਨੇ, ਉਹਨਾਂ ਨਾਲ ਗੱਲਬਾਤ ਵੀ ਕੀਤੀ। ਬੜਾ ਜਜ਼ਬਾ ਹੈ ਉਹਨਾਂ 'ਚ, ਬੜਾ ਹੁਨਰ ਹੈ ਉਹਨਾਂ 'ਚ, ਉਹ ਚੰਗੇ ਕੰਮ ਵੀ ਕਰ ਰਹੇ ਨੇ ਤੇ ਆਪਣੇ ਪਿੰਡ ਦੀ ਬੜੀ ਦੇਖ ਰੇਖ ਵੀ ਕਰ ਰਹੇ ਨੇ। ਮੈਂ ਉਹਨਾਂ ਸਭ ਨੂੰ ਕਹਾਂਗਾ ਕਿ ਪਰਮਾਤਮਾ ਉਹਨਾਂ ਨੂੰ ਤੰਦਰੁਸਤ ਸਿਹਤ ਤੇ ਲੰਬੀ ਉਮਰ ਦੀ ਦਾਤ ਬਖਸ਼ਣ ਤੇ ਇੰਜ ਹੀ ਉਹ ਚੰਗੇ ਕੰਮ ਸਦਾ ਆਪਣੇ ਪਿੰਡ, ਆਪਣੇ ਸੂਬੇ ਤੇ ਆਪਣੇ ਦੇਸ਼ ਦੇ ਲਈ ਕਰਦੇ ਰਹਿਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।